ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਨੌਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਬਾਬਾ ਜੀਵਨ ਸਿੰਘ ਜੀ, ਅਹ ਜਿਹੜੀ ਐਡੀ ਇੱਕ ਮਿਸਾਲ ਦੇ ਜਿਹੜੀ ਸ਼ਹਾਦਤਾਂ ਹੋਈਆਂ ਨੇ, ਉਹ ਸ਼ਹਾਦਤਾਂ ਕੇਵਲ ਇੱਕ ਵਰਗ ਲਈ ਨਹੀਂ ਸੀ, ਉਹ ਪੂਰੇ ਸਮੁੱਚੇ ਹਿੰਦੁਸਤਾਨ, ਉਹ ਸਮੁੱਚੇ ਹਿੰਦੁਸਤਾਨ ਦੀ ਅਹ ਧਰਮ ਨੂੰ ਮੰਨਣ ਦੀ, ਮਾਨਵਤਾ ਦੇ ਵਿੱਚ ਧਰਮ ਨੂੰ ਮੰਨਣ ਦੀ ਆਜ਼ਾਦੀ ਦੇ ਪਿੱਛੇ ਦਿੱਤੀਆਂ ਗਈਆਂ ਸੀ। ਤਾਂ ਅਸੀਂ ਬੜੇ ਸੁਭਾਗ ਭਰੇ ਆ ਕਿ ਪੰਜਾਬ ਸਰਕਾਰ ਵੱਲੋਂ ਕਰਾਏ ਜਾ ਰਹੇ ਅਹ ਪ੍ਰੋਗਰਾਮ, ਜਿੱਥੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਏ ਨੇ, ਜਿੱਥੇ ਹਿਸਟਰੀ ਨੂੰ ਦੁਬਾਰਾ ਪਰਚੋਲਿਆ ਗਿਆ ਹੈ, ਮ- ਮਹਾਰਾਜ ਗੁਰੂ ਮਹਾਰਾਜ ਦੀ ਜੀਵਨੀ ਨੂੰ ਦੁਬਾਰਾ ਤੋਂ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਪ੍ਰਚਾਰਿਆ ਗਿਆ ਹੈ, ਜਿਸ ਦੇ ਵਿੱਚ ਅਹ, ਨੌਜਵਾਨ ਜਿਹੜੇ ਬੱਚੇ ਸੀ, ਅੱਜ ਦੀ ਜਿਹੜੀ ਪੀੜ੍ਹੀ ਹੈ, ਉਸ ਦੀ ਬਹੁਤ ਵੱਡਾ ਜਿਹੜਾ ਸ਼ਲਾ- ਸ਼ਮੂਲੀਅਤ ਰਹੀ ਕਿ ਅਸੀਂ ਜਿਹੜਾ ਸਾਡਾ ਵਿਰਸਾ ਹੈ, ਸਾਡਾ ਅਸੀਂ ਕਿੰਨੀ ਅਮੀਰ ਜਿਹੜੀ ਸਾਡੀ ਧਰਮ ਦੀ ਕ- ਕਮਾਈ ਹੈ, ਉਸ ਨੂੰ ਲੋਕਾਂ ਤੱਕ ਲੈ ਕੇ ਜਾਣ ਵਿੱਚ ਸਰਕਾਰ ਲੱਗੀ ਹੋਈ ਹੈ। ਉਸ ਤੇ ਦੇਖਦਿਆਂ ਹੀ ਜਿਹੜਾ ਪਵਿੱਤਰ ਨਗਰ ਕੀਰਤਨ ਹੈ, ਪਿਛਲੇ ਤਿੰਨ ਚਾਰ ਦਿਨਾਂ ਤੋਂ ਅਸੀਂ ਇਸ ਦੀ ਤਿਆਰੀ ਦੇ ਵਿੱਚ ਜੁਟੇ ਹੋਏ ਹਾਂ। ਅੱਜ ਮੈਨੂੰ ਇਹ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ, ਅਹ ਸਾਡੇ ਸਮੂਹ ਬਾਜ਼ਾਰ ਦੀਆਂ ਐਸੋਸੀਏਸ਼ਨਾਂ ਦੇ ਪ੍ਰਧਾਨ ਸਾਹਿਬਾਨ, ਅਹ ਦਵਿੰਦਰ ਕੁਲਤਮ ਸਾਹਿਬ, ਸ੍ਰੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਜੀ ਦੇ ਪ੍ਰਧਾਨ ਸਾਹਿਬ, ਆਈਆਂ ਹੋਈਆਂ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਇੰਨਾ ਵੱਡਾ ਸਹਿਯੋਗ ਦਿੱਤਾ ਕਿ ਮਹਾਰਾਜ ਦਾ ਜਿਹੜਾ ਐਡਾ ਪਵਿੱਤਰ ਦਿਨ ਦਿਹਾੜਾ ਜਿਸ ਨੂੰ ਮਨਾਉਣ ਜਾ ਰਹੇ ਆ, ਸਮੁੱਚੀ ਕੌਮ ਵੱਲੋਂ, ਸਮੁੱਚੇ ਪੰਜਾਬ ਵੱਲੋਂ, ਸਮੁੱਚੇ ਦੇਸ਼ ਵੱਲੋਂ ਮਨਾਇਆ ਜਾ ਰਿਹਾ ਹੈ, ਉਸ ਨੂੰ ਸਮਰਪਿਤ ਜਿਹੜੇ ਨਗਰ ਕੀਰਤਨ ਨੇ ਉਹ ਸਾਡੇ ਸ਼ਹਿਰ ਵਿਖੇ ਆਉਣਗੇ। ਉਸ ਦੀਆਂ ਤਿਆਰੀਆਂ ਅਸੀਂ ਕਰ ਰਹੇ ਹਾਂ। ਸਾਨੂੰ ਇਸ ਦਿਨ ਨੂੰ ਮਨਾਉਣ ਦੀ, ਇਸ ਦਿਨ ਨੂੰ ਗਰਿਮਾ ਨੂੰ, ਇਸ ਗਰਿਮਾ ਨੂੰ ਸ਼ਰਧਾ ਭਾਵਨਾ ਦੇ ਨਾਲ ਲੋਕਾਂ ਵਿੱਚ ਮਨਾਉਣ ਦੀ ਜਿਹੜੀ ਅਸੀਂ ਆਪਣੀ ਸੇਵਾ ਆ, ਆਪਣੀ ਝੋਲੀ ਲਈ ਆ, ਉਸ ਨੂੰ ਪੂਰਾ ਕਰਨ 'ਚ ਲੱਗੇ ਹੋਏ ਆ। ਤੇ ਮੈਨੂੰ ਪੂਰੀ ਉਮੀਦ ਹੈ ਕਿ ਉਸ ਦਿਨ, ਜਿਸ ਦਿਨ ਮਹਾਰਾਜ ਦੀ ਪਾਲਕੀ ਸਾਹਿਬ ਮਹਾਰਾਜ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਫਗਵਾੜੇ ਵਿੱਚ ਆਏਗਾ, ਤੇ ਬੜੀ ਭਾਵਨਾ ਦੇ ਨਾਲ, ਸ਼ਾਨੋ ਸ਼ੌਕਤ ਦੇ ਨਾਲ ਸਾਡੇ ਸ਼ਹਿਰ ਦੀ ਰਿਪਰੈਜ਼ੈਂਟੇਸ਼ਨ ਹੋਏਗੀ। ਸਾਡਾ ਸ਼ਹਿਰ ਪੰਜਾਬ ਦੇ ਵਿੱਚ ਫਗਵਾੜਾ ਨੂੰ ਪਤਾ ਲੱਗੇਗਾ ਕਿ ਫਗਵਾੜਾ ਵਾਸੀਆਂ ਨੇ ਮਹਾਰਾਜ ਨੂੰ ਨਤਮਸਤਕ ਹੋ ਕੇ ਆਪ- ਆਪਣਾ ਸੀਸ ਨੀਵਾਂ ਕਰਕੇ ਉਹਨਾਂ ਨੂੰ ਸਮਰਪਿਤ ਇਹ ਨਗਰ ਕੀਰਤਨ ਕਢਵਾਇਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਤੋਂ ਸਾਰੇ ਆਈਆਂ ਹੋਈਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ, ਜੋ ਕਿ ਸੰਗਤ ਦੇ ਸਮੂਹ ਸੰਗਤ ਦੇ ਨਾਲ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਗਿਆ, ਜਿਹੜਾ ਇੱਕ ਨਗਰ ਕੀਰਤਨ ਗੁਰਦਾਸਪੁਰ ਅੰਮ੍ਰਿਤਸਰ ਤੋਂ ਚੱਲਦਾ ਹੋਇਆ ਜਲੰਧਰ ਦੇ ਪੜਾਅ ਨੂੰ ਕ੍ਰਾਸ ਕਰਦਿਆਂ ਫਗਵਾੜੇ ਬਾਈ ਤਰੀਕ ਨੂੰ ਠੀਕ ਗਿਆਰਾਂ ਵਜੇ ਇੱਥੇ ਪਹੁੰਚੇਗਾ। ਤੇ ਉਸ ਸੰਬੰਧੀ ਅੱਜ ਮੀਟਿੰਗ ਦੇ ਵਿੱਚ ਇਹ ਸਾਰੀਆਂ ਜ਼ਿੰਮੇਵਾਰੀਆਂ ਸਾਰੀਆਂ ਟ੍ਰੇਡ ਐਸੋਸੀਏਸ਼ਨ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਸੀਗੇ। ਉਹ ਸਾਰਿਆਂ ਨੇ ਆਪਣੇ ਆਪਣੀਆਂ ਜ਼ਿੰਮੇਵਾਰੀਆਂ ਦਾ ਦੇਖ ਲਿਆ ਕਿ ਆਪਾਂ ਕਿਵੇਂ ਕਿਵੇਂ ਕਿੱਥੇ ਕਿੱਥੇ ਉਸ ਚੀਜ਼ ਦਾ ਸਵਾਗਤ ਕਰਨਾ ਹੈ ਨਗਰ ਕੀਰਤਨ ਦਾ। ਤੇ ਬਹੁਤ ਵਧੀਆ ਢੰਗ ਦੇ ਨਾਲ ਅਸੀਂ ਸਭ ਨੂੰ ਅਪੀਲ ਕਰਦੇ ਹਾਂ ਕਿ ਇਸ ਨਗਰ ਕੀਰਤਨ ਦੇ ਵਿੱਚ ਆਪਣੇ ਪਰਿਵਾਰ ਸਮੇਤ ਸਮੂਹ ਸੰਗਤ ਹੁੰਮ ਹੁਮਾ ਕੇ ਪੁੱਜੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਦੀਆਂ ਸਮੂਹ ਵੱਖ-ਵੱਖ ਜਿਹੜੀਆਂ ਦੁਕਾਨਦਾਰਾਂ ਦੀਆਂ ਜਥੇਬੰਦੀਆਂ, ਧਾਰਮਿਕ, ਰਾਜਸੀ, ਸਿਆਸੀ ਆਗੂਆਂ ਦੀਆਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾਂ ਜੋ ਸ਼ਹੀਦੀ ਸ਼ਤਾਬਦੀ ਸੰਬੰਧ ਦੇ ਵਿੱਚ ਨਗਰ ਕੀਰਤਨ ਪਹੁੰਚ ਰਹੇ ਹੈ ਫਗਵਾੜਾ ਦੇ ਵਿੱਚ ਬਾਈ ਤਰੀਕ ਨੂੰ, ਉਹਦੇ ਸਵਾਗਤ ਲਈ ਅੱਜ ਅਸੀਂ ਹਰਜੀ ਮਾਨ ਜੀ ਸਾਡੇ ਆਏ ਹੋਏ ਆ ਤੇ ਸ਼ਹਿਰ ਦੀਆਂ ਵੱਖ-ਵੱਖ ਪਤਵੰਤੇ ਸੱਜਣ ਅੱਜ ਅਸੀਂ ਗਾਂਧੀ ਚੌਂਕ ਦੇ ਵਿੱਚ ਇਕੱਠੇ ਹੋਏ ਆ, ਜਿਹਦੇ ਸੰਬੰਧ ਵਿੱਚ ਨਗਰ ਕੀਰਤਨ ਦਾ ਅੱਜ ਰੂਟ ਚੈੱਕ ਕੀਤਾ ਗਿਆ। ਨਗਰ ਕੀਰਤਨ ਜੋ ਕਿ ਫਗਵਾੜਾ ਬਾਈ ਤਰੀਕ ਨੂੰ ਸਵੇਰੇ ਦਸ ਵਜੇ ਦੇ ਕਰੀਬ ਹਵੇਲੀ ਦੇ ਵਿੱਚ ਐਂਟਰ ਕਰ ਜਾਵੇਗਾ ਤੇ ਸ਼ਹਿਰ ਦੇ ਵਿੱਚ ਗਿਆਰਾਂ ਵਜੇ ਦੇ ਕਰੀਬ ਜਿਹੜਾ ਉਹਦਾ ਚੱਕ ਹਕੀਮ ਸ੍ਰੀ ਗੁਰੂ ਰਵਿਦਾਸ ਮੰਦਿਰ ਉੱਥੇ ਸਵਾਗਤ ਕੀਤਾ ਜਾਵੇਗਾ ਪਹਿਲੇ ਪੁਆਇੰਟ ਤੇ, ਫਿਰ ਗੁਰਦੁਆਰਾ ਭਾਈ ਕਨ੍ਹਈਆ ਜੀ, ਫਿਰ ਬੱਸ ਸਟੈਂਡ ਦੇ ਵਿੱਚ, ਫਿਰ ਗੋਲ ਚੌਂਕ ਦੇ ਵਿੱਚ, ਗੋਲ ਚੌਂਕ ਤੋਂ ਹੁੰਦਾ ਹੋਇਆ ਬੰਗਾ ਰੋਡ ਤੋਂ ਗਾਂਧੀ ਚੌਂਕ ਦੇ ਵਿੱਚ ਉਹਦਾ ਵਿਸ਼ਾਲ ਸਮੂਹ ਐਸੋਸੀਏਸ਼ਨਾਂ ਵੱਲੋਂ ਇੱਕ ਬਹੁਤ ਵੱਡੇ ਇਕੱਠ ਨਾਲ ਸਵਾਗਤ ਕੀਤਾ ਜਾਵੇਗਾ, ਜਿੱਥੋਂ ਇਹਨਾਂ ਨੇ ਸਾਰਾ ਪ੍ਰਬੰਧਕਾਂ ਨੇ ਸਲਾਮੀ ਦਾ ਇੰਤਜ਼ਾਮ ਕੀਤਾ ਹੋਇਆ। ਇਸ ਤੋਂ ਬਾਅਦ ਇਸੇ ਤਰ੍ਹਾਂ ਹੀ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਲਈ ਜੋ ਵਾਇਆ ਬੰਗਿਆਂ ਤੋਂ ਰਸਤੇ ਤੋਂ ਰਵਾਨਾ ਹੋਵੇਗਾ, ਉਹਦਾ ਥਾਂ ਥਾਂ ਬਸਰਾ ਪੈਲਸ, ਗੁਰੂ ਨਾਨਕ ਮਾਰਕੀਟ, ਬੰਗਾ ਰੋਡ ਵਿਖੇ, ਫਿਰ ਕੈਨੇਡਾ ਫਿਲਿੰਗ ਸਟੇਸ਼ਨ ਤੇ, ਫਿਰ ਵਿਸ਼ਵਕਰਮਾ ਮੰਦਿਰ, ਇਹ ਥਾਵਾਂ ਤੇ ਭਰਵਾਂ ਸਵਾਗਤ ਕੀਤਾ ਜਾਵੇਗਾ। ਅਸੀਂ ਸਮੂਹ ਸ਼ਹਿਰ ਦੀਆਂ ਸੰਸਥਾਵਾਂ ਵੱਲੋਂ ਸਮੂਹ ਸਿੱਖ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉਸ ਦਿਨ ਜ਼ਰੂਰ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਇਸ ਲਾਸਾਨੀ ਸ਼ਹਾਦਤ ਨੂੰ ਸਿਜਦਾ ਹੋਈਏ ਔਰ ਆਪਣੇ ਬੱਚਿਆਂ ਨੂੰ ਇਹ ਸੰਦੇਸ਼ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਪਹੁੰਚਾਈਏ ਕਿ ਜਿਨ੍ਹਾਂ ਨੇ ਧਰਮ ਦੇਸ਼ ਦੀ ਖਾਤਰ ਆਪਣਾ ਸਾਰਾ ਕੁਰਬਾਨ ਕਰ ਦਿੱਤਾ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ। ਇਹ ਭਾਈ ਇਹਨਾਂ ਬਾਰੇ ਵੀ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਨਾਂ ਦਾ ਜੀਵਨ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਸ਼ਹਾਦਤ ਵੇਲੇ ਕੀ ਸੀਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਫਗਵਾੜਾ ਪਲਾਹੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ, ਉੱਥੇ ਵੀ ਚਰਨ ਛੋਹ ਪ੍ਰਾਪਤ ਧਰਤੀ ਹੈ। ਅਸੀਂ ਜ਼ਰੂਰ ਉੱਥੋਂ ਨਤਮਸਤਕ ਹੋਈਏ ਇਹਨਾਂ ਦਿਨਾਂ ਦੇ ਵਿੱਚ, ਜਦੋਂ ਵੀ ਕਿਸੇ ਨੂੰ ਟਾਈਮ ਲੱਗੇ ਉਹਨਾਂ ਦੀ ਧਰਤੀ ਤੇ। ਅਸੀਂ ਫਿਰ ਸਮੂਹ ਸੰਸਥਾਵਾਂ ਵੱਲੋਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।